ਪੰਜਾਬ ਹਮਾਰਾ ਬੜਾ ਭਾਈ ਹੈ ਔਰ ਹਿਮਾਚਲ ਪ੍ਰਦੇਸ਼ ਪੰਜਾਬ ਦੇ ਵਿੱਚ ਵਿੱਚੋਂ ਨਿਕਲਾ ਹੈ ਤੋ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਔਰ ਟੈਕਸੀ ਟ੍ਰੇਡ ਦਾ ਹੋ ਰਿਹਾ ਸਭ ਤੋਂ ਜ਼ਿਆਦਾ ਨੁਕਸਾਨ ਟੈਕਸੀ ਟ੍ਰੇਡ ਦਾ ਹੋ ਰਿਹਾ ਉਹਦੇ ਵਿੱਚ ਕੋਈ ਵੀ ਮੁੱਦਾ ਹੋਵੇ ਭਾਵੇਂ ਉਹ ਸਰਕਾਰੀ ਹੋਵੇ ਭਾਵੇਂ ਗੈਰ ਸਰਕਾਰੀ ਹੋਵੇ ਭਾਵੇਂ ਪਬਲਿਕ ਦਾ ਮੁੱਦਾ ਹੋਵੇ ਉਹ ਸਭ ਤੋਂ ਵੱਡਾ ਜਿਹੜਾ ਨੁਕਸਾਨ ਉਹ ਟੈਕਸੀ ਟ੍ਰੇਡ ਨੂੰ ਹਿਮਾਚਲ ਨੂੰ ਪੰਜਾਬ ਨੂੰ ਆਲ ਇੰਡੀਆ ਨੂੰ ਹੋ ਰਿਹਾ ਹਿਮਾਚਲ ਦੇ ਲੋਗਾ ਨੇ ਪੰਜਾਬ ਵਾਸਤੇ ਵੱਡਾ ਕਦਮ ਚੁੱਕਿਆ ਪੰਜਾਬ ਦੇ ਨਾਲ ਖੜੇ ਹੋਂਦਾ ਐਲਾਨ ਕੀਤਾ ਹੈ ਪੰਜਾਬ ਵਾਸਤੇ ਕੀ ਐਲਾਨ ਕੀਤਾ ਹਿਮਾਚਲ ਦੇ ਲੋਕਾਂ ਨੇ ਤੇ ਕੀ ਸਾਥ ਦੇਣ ਦਾ ਐਲਾਨ ਕੀਤਾ ਅੱਜ ਇਸੇ حوالے ਨਾਲ ਵੀਡੀਓ ਹੈ ਵੀਡੀਓ ਦੀ ਤਰਫ ਵਦਨ ਤੋਂ ਪਹਿਲੇ ਤੁਹਾਡੇ ਅਗੇ ਗੁਜ਼ਾਰਿਸ਼ ਹੈ ਜੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਡਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ 1 2 3 ਗੋ ਪੰਜਾਬ ہمارا بڑا ਭਾਈ ਹੈ ਔਰ ਹਿਮਾਚਲ ਪ੍ਰਦੇਸ਼ ਪੰਜਾਬ ਦੇ ਵਿੱਚ ਵਿੱਚੋਂ ਨਿਕਲ ਤੋ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਟੈਕਸੀ ਟਰੇਡ ਦਾ ਹੋ ਰਿਹਾ ਸਭ ਤੋਂ ਜ਼ਿਆਦਾ ਨੁਕਸਾਨ ਟੈਕਸੀ ਟਰੇਡ ਦਾ ਹੋ ਰਿਹਾ ਉਹਦੇ ਵਿੱਚ ਕੋਈ ਵੀ ਮੁੱਦਾ ਹੋਵੇ ਭਾਵੇਂ ਉਹ ਸਰਕਾਰੀ ਹੋਵੇ ਭਾਵੇਂ ਗੈਰ ਸਰਕਾਰੀ ਹੋਵੇ ਭਾਵੇਂ ਪਬਲਿਕ ਦਾ ਮੁੱਦਾ ਹੋਵੇ ਉਹ ਸਭ ਤੋਂ ਵੱਡਾ ਜਿਹੜਾ ਨੁਕਸਾਨ ਉਹ ਟੈਕਸੀ ਟਰੇਡ ਨੂੰ ਹਿਮਾਚਲ ਨੂੰ ਪੰਜਾਬ ਨੂੰ ਆਲ ਇੰਡੀਆ ਨੂੰ ਹੋ ਰਿਹਾ ਪੰਜਾਬ ਦਾ ਜੇਕਰ ਟੂਰਿਸਟ ਉहां पे ਨਹੀਂ ਜਾਏਗਾ ਤਾਂ ਹਮਾਰੇ ਲਈ ਤਾਂ ਭੁੱਖ ਔਰ ਪਿਆਸ ਦੀ ਜ਼ਰੂਰਤ ਪड़ ਜਾਏਗੀ ਕਿ ਆ ਵੀ ਪੰਜਾਬ ਸਾਡਾ ਵੱਡਾ ਭਰਾ ਹਰਿਆਣਾ ਸਾਨੂੰ ਕਹਿੰਦਾ ਸਾਡਾ ਪੰਜਾਬ ਵੱਡਾ ਭਰਾ ਹਿਮਾਚਲ ਕਿੰਦਾ ਵੱਡਾ ਜੇ ਅਸੀਂ ਭਰਾ ਹੀ ਆਪਸ ਵਿੱਚ ਵੱਖ ਹੋ ਗਏ ਤਾਂ ਸਾਡੇ ਕਾਰੋਬਾਰ ਕਿੱਥੇ ਰਹਿ ਗਏ ਮਾਫੀ ਚਾਹਤਾ ਹਾਂ ਕਿ ہماری ਤਰਫ ਸੇ ਅਗਰ ਕੋਈ ਗਲਤੀ ਹੋਈ ਵੀ ਹੈ ਤਾਂ ਹਮ بڑے ਭਾਈਓਂ ਕੇ ਪਾਸ ਮਾਫੀ ਮੰਗਨੇ ਆਏ ਹਾਂ ਪੰਜਾਬ ਤੇ ਹਿਮਾਚਲ ਦੇ ਰਿਸ਼ਤਿਆਂ ਚ ਅੱਜ ਕੱਲ ਇੱਕ ਕੜਤਨ ਆਈ ਹੈ ਔਰ ਉਸ ਕੜਤਨ ਨੂੰ ਦੂਰ ਕਰਨ ਦਾ ਕੰਮ ਵੀ ਪੰਜਾਬੀਆਂ ਨੇ ਹੀ ਅੱਗੇ ਚੁੱਕਿਆ ਹੈ ਤੇ ਅੱਜ ਅਸੀਂ ਤੁਹਾਨੂੰ ਪੰਜਾਬ ਤੇ ਹਿਮਾਚਲ ਦੀ ਇੱਕ ਖੂਬਸੂਰਤ ਤਸਵੀਰ ਦਿਖਾ ਰਹੇ ਆ ਖੂਬਸੂਰਤ ਤਸਵੀਰ ਇਸ ਕਰਕੇ ਦਿਖਾ ਰਹੇ ਆ ਕਿ ਕੁਝ ਸ਼ਰਾਰਤੀ ਤੱਤ ਜਿਹੜੇ ਨੇ ਇਸ ਵੇਲੇ ਇਸ ਗੇਮ ਚ ਆ ਗਏ ਨੇ ਲੇਕਿਨ ਉਸ ਦੇ ਵਿੱਚ ਪੰਜਾਬੀ ਭਾਈਚਾਰਾ ਤੇ ਹਿਮਾਚਲੀ ਭਾਈਚਾਰੇ ਦੀ ਤਸਵੀਰ ਤੁਸੀਂ ਵੇਖੋ ਕਿ ਕਿਵੇਂ ਇੱਕ ਦੂਸਰੇ ਦੇ ਨਾਲ ਹੱਥ ਜੋੜ ਕੇ ਗਲੇ ਮਿਲ ਕੇ ਗੱਲਬਾਤ ਕਰ ਰਹੇ ਨੇ ਔਰ ਸਤਿਗਬਾਲ ਕਰ ਰਹੇ ਨੇ ਔਰ ਇੱਕ ਦੂਸਰੇ ਨੂੰ ਗਲੇ ਮਿਲ ਰਹੇ ਨੇ ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਇਹ ਇੱਕ ਸੋਹਣੇ ਪੰਜਾਬ ਦੀਆਂ ਨੇ ਕਿਉਂਕਿ ਹਿਮਾਚਲ ਵੀ ਪੰਜਾਬ ਦਾ ਹਿੱਸਾ ਸੀ ਔਰ ਹਿਮਾਚਲ ਛੋਟਾ ਭਰਾ ਪੰਜਾਬ ਵੱਡਾ ਭਰਾ ਹੈ ਸਭ ਤੋਂ ਪਹਿਲੇ ਅਸੀਂ ਹਿਮਾਚਲ ਨਾਲ ਗੱਲਬਾਤ ਕਰਾਂਗੇ ਸਰ क्या कहना चाहेंगे आजकल कड़त्तन बहुत आ गई है और आप क्या एक संदेश लेकर यहाँ पर आए हैं और क्या आगे होने वाला है नमस्कार मैं राम रतन शर्मा अध्यक्ष ऑल हिमाचल प्रदेश टैक्सी ऑपरेटर और ड्राइवर एसोसिएशन मैं आज अमृतसर गुरुओं की धरती के बीच में आया हूँ और एक बहुत यहाँ पे फरियाद लेकर आया हूँ मेरे बड़े वीर हैं यहाँ के सम्मानीय अध्यक्ष हैं टैक्सी ऑपरेटर एसोसिएशन के और हमारे पंजाब के जो आजार टैक्सी यूनियन है उसके महासचिव हैं नहीं पर क्या दिक्कत दिक, हैं। दिक्कत क्या तो मैं आज ये पंजाब के बीच में इसलिए आया हूँ कि हिमाचल प्रदेश के अंदर एक बहुत ही ज़्यादा भ्रांतियाँ फैलाई जा रही हैं पंजाब के अंदर बहुत बड़ी भ्रांतियाँ फैलाई जा रही हैं कि हिमाचल प्रदेश का टैक्सी ऑपरेटर जब पंजाब में एक रोजगार के लिए आ रहा है और टूरिस्ट लेकर आ रहा है तो वहाँ पे एक भ्रांति फैलाई जा रही है कि पंजाब के टैक्सी ऑपरेटर उनके साथ मारपीट कर रहे हैं और यहाँ का टैक्सी ऑपरेटर हिमाचल प्रदेश के अंदर अगर जा रहा है तो वहाँ पे एक यहाँ पे एक भ्रांति फैलाई जा रही है कि हिमाचल प्रदेश के अंदर उस टैक्सी ड्राइवर के साथ मारपीट की जा रही है लेकिन ऐसा नहीं है आप यहाँ पे सौहार्दपूर्ण माहौल आपके द्वारा आपके चैनल के द्वारा दिखाया जा रहा है वही माहौल है वही सब कुछ शांति है और सब टैक्सी ऑपरेटर अपना धंधा करने के लिए पंजाब में आना चाहता है हिमाचल जाना चाहता है हर जगह पे जाना चाहता है लेकिन कुछ शरारती तत्व जो ऐसा कर रहे हैं आप देखिए वहाँ पे रोपड़ के पास कोई घटना हुई कोई आपस में लड़ाई हुई किसी प्राइवेट गाड़ी की और हमारे टैक्सी ऑपरेटर की गलत हुआ किसी ने किया गलत किया लेकिन पुलिस प्रशासन ने संज्ञान लेते हुए रात के ढाई बजे उन कलप्रीत को गिरफ्तार कर लिया ऐसा हिमाचल में भी, भी पीछे हुआ था कि वहाँ पर एक गाड़ी हाँ मैं वहाँ पे भी जाना चाहता हूँ अगर वहाँ पे भी किसी शरारती तत्व ने ऐसा किया है तो हिमाचल प्रदेश ने त्वत्त कार्रवाई करते हुए उन्हें उनके खिलाफ एफ दी है और उनको उनके खिलाफ जो भी विभिन्न धाराओं के तहत मुकदमा दर्ज किया है तो ये जो दलौजी में घटना घटी उसको आप कैसे दे? देखिए सर पुलिस प्रशासन का काम है मैं उसके बीच में कोई इंटरफेरेंस नहीं करना चाहता अगर कोई आइडल पार्किंग में कोई पुलिस अधिकारी गाड़ी लगा रहा है और दूसरा पुलिस अधिकारी उसको रोक रहा है और उनकी आपस में हाँ मैं मानता हूँ कि मैंने भी वो वीडियो देखा है और हमारे ऑल हिमाचल के प्रदेश के चैनल वो अपना जो पेज है उसके बीच में हमने उसको डाला है और हमने उसके लिए निंदा की है कि हमारे हिमाचल प्रदेश तो के तो पुलिस अधिकारी को भी इस तरीके की भाषा का प्रयोग नहीं करना चाहिए हिमाचल का और पंजाब का एक बहुत गहरा रिश्ता जी उसको कैसे देखते हैं आप हम पंजाब हमारा बड़ा भाई है और हिमाचल प्रदेश पंजाब के बीच में से निकला है हम दोनों भाई आपस में देखिए टूरिस्ट पंजाब लेकर हिमाचल जाता है हिम, पंजाब के लोग हिमाचल घूमने जाते हैं और वहाँ का ਜੋ ਹਮਾਰਾ ਵਪਾਰੀ ਹੈ ਜਿਸ ਵਿੱਚ ਆਪ ਪੈਂਚਰ ਲਗਾਉਣ ਵਾਲੇ પેટ્રોલ ਪੰਪ ਚਲਾਉਣ ਵਾਲੇ ਢਾਬਾ ਚਲਾਉਣ ਵਾਲੇ ਹਰੇਕ ਟੈਕਸੀ ਆਪਰੇਟਰ ਵਾਹਾਂ ਪੇ ਦੰਦਾ ਕਰਤੇ ਹਨ اور جیسے برف کی جگہیں وہاں پہ دھندہ کرتے ہیں تو پنجاب کا اگر ٹورسٹ وہاں پہ نہیں جائے گا تو ہمارے لیے تو بھوک اور پیاس کی ضرورت پڑ جائے گی نا تو اپ ایک اج اکٹھے ہونے کا سندیش دے رہے ہیں بالکل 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 بھائی جی نا بھائی سستی گال جی سستی گال جی کہنا چاہو گے کی دقتیں آ رہی ہیں تے ہن کی اوپرالا اج بھائی صاحب بھی آئے نے خاص طور دے اوپر اور بڑے چنگے ماحول چ گل بات ہو رہی ہے میں جسپریت سنگھ گوپراے پردان آزاد ٹیکسی یونین سی امرت سد صاحب ਸਭ ਤੋਂ ਪਹਿਲਾਂ ਧੰਨਵਾਦ ਕਰਦਾ ਹਾਂ ਸਾਡੇ ਭਾਈ ਸਾਹਿਬ ਜੀ ਦੇਵਕੋਮੀ ਹਿਮਾਚਲ ਤੋਂ ਮਨਾਲੀ ਤੋਂ ਚੱਲ ਕੇ ਆਏ ਨੇ ਇਹ ਪੂਰੇ ਹਿਮਾਚਲ ਦੇ ਡਰਾਈਵਰ ਐਸੋਸੀਏਸ਼ਨ ਅਤੇ ਕੈਬ ਐਸੋਸੀਏਸ਼ਨ ਦੇ ਪ੍ਰਧਾਨ ਨੇ ਉੱਥੇ ਤੇ ਜੋ ਵੀ ਉੱਥੇ ਕੁਝ ਹੋ ਰਿਹਾ ਬਹੁਤ ਗਲਤ ਹੋ ਰਿਹਾ ਪਰ ਇਹਨਾਂ ਨੇ ਸਾਡੀ ਮਨਾਲੀ ਦੇ ਵਿੱਚ ਉਹ ਹਾਦਸੇ ਵਿੱਚ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਉਹਦੇ ਦੌਰਾਨ ਇੱਕ ਸਾਡੇ ਡਰਾਈਵਰ ਨਾਲ ਕੁੱਟਮਾਰ ਕੀਤੀ ਗਈ ਸੀ ਕੁਝ ਹਰ ਲੰਗ ਵਿਅਕਤੀ ਆ ਗਏ ਨੇ ਮਨਾਲੀ ਜਿਨ੍ਹਾਂ ਨੇ ਬਹੁਤ ਗਲਤ ਕੀਤਾ ਸੀ ਇਹਨਾਂ ਨੇ ਉੱਥੇ ਜਾ ਕੇ ਇਹਨਾਂ ਦੇ ਆਪਣੀ ਜੁਨੀਅਨ ਦੇ ਸਾਡੀ ਆਜਾਟ ਟੈਕਸੀ ਜਿਹੜੀ ਹਿਮਾਚਲ ਦੇ ਵਿੱਚ ਹੀ ਮੌਜੂਦ ਆ ਜਿਹਦੇ ਕੇ ਪ੍ਰਧਾਨ ਨੇ ਉੱਥੇ ਇਹਨਾਂ ਨੇ ਉਸ ਬੰਦੇ ਨੂੰ ਲਿਜਾ ਕੇ ਉੱਥੇ ਉੱਥੇ ਉਹਨੂੰ ਦਾਖਲ ਕਰਵਾ ਕੇ ਜੋ ਵੀ ਉਹਨੂੰ ਫਰਸਟ ایڈ ਚ ਮੋਢਲੀ ਕਾਰਵਾਈ ਚਾਹੀਦੀ ਸੀ ਡਾਕਟਰੀ ਕਾਰਵਾਈ ਕਰਵਾਈ ਆ ਤੇ ਉਸ ਦਾ ਇਲਾਜ ਕਰਵਾ ਕੇ ਤੇ ਉਹਨਾਂ ਬੰਦੇ ਆ ਉੱਤੇ ਪਰਚੇ ਵੀ ਕਰਵਾਏ ਆ ਇਹਦੇ ਵਿੱਚ ਕੋਈ ਦੋ ਰਾਇ ਨਹੀਂ ਹੈਗੀ ਆ ਭਾਈ ਜੀ ਸਵਾਲ ਹੈ ਕਿ ਜੋ ਕੜਤਨ ਵੈਰੀ ਇਹਦੇ ਚ ਨੁਕਸਾਨ ਸਭ ਤੋਂ ਆ ਟੈਕਸੀਆਂ ਦਾ ਦੇਖੋ ਜੀ ਪਤਾ ਸਭ ਤੋਂ ਵੱਧ ਗੱਲ ਇਹ ਨਿਰਪਰ ਕਰਦੀ ਸੋਸ਼ਲ ਮੀਡੀਆ ਉੱਤੇ ਸੋਸ਼ਲ ਮੀਡੀਆ ਦੇ ਸਭ ਤੋਂ ਵੱਡੀ ਕਮੀ ਇਹ ਆ ਰਹੀ ਹੈ ਵੀ ਅਸੀਂ ਜਿੰਨੇ ਵੀ ਬੰਦੇ ਨਵੇਂ ਗਰੁੱਪਾਂ ਜੁਆਇਨ ਕਰ ਰਹੇ ਆ ਜਾਂ ਨਵੇਂ ਆ ਰਹੇ ਉਹ ਪਿਛਲੀਆਂ ਵੀਡੀਓ ਐਡਿਟ ਕਰਕੇ ਉਹਨਾਂ ਨੂੰ ਵਿੱਚ ਇਹਨਾਂ ਦੇ ਪਾ ਰਹੇ ਆ ਜੋ ਕਿ ਇਦਾਂ ਹੋ ਨਹੀਂ ਰਿਹਾ ਜੋ ਸਾਨੂੰ ਦਿਖਾਇਆ ਜਾ ਰਿਹਾ ਜੇ ਆਪਾਂ ਉਸ ਚੀਜ਼ ਨੂੰ ਕਾਬਲੇ ਗੌਰ ਕਰਦੇ ਆ ਇੱਕ ਦੋ ਘਟਨਾਵਾਂ ਜ਼ਰੂਰ ਹੋਈਆਂ ਇਹ ਨਹੀਂ ਵੀ ਨਹੀਂ ਹੋਈਆਂ ਕੋਈ ਦੋ ਤਿੰਨ ਘਟਨਾਵਾਂ ਹੋਈਆਂ ਨੇ ਜਿਨ੍ਹਾਂ ਵਿੱਚ ਟੈਕਸੀਆਂ ਦਾ ਮਾਲਕਾਂ ਦਾ ਚਾਲਕਾਂ ਦਾ ਹੋਰ ਸਾਡੇ ਇਧਰੋਂ ਸਿਵਲਿਅਨ ਵੀ ਗਏ ਜਿਨ੍ਹਾਂ ਦਾ ਨੁਕਸਾਨ ਹੋਇਆ ਤੋਂ ਜੋ ਨਹੀਂ ਹੋਣਾ ਚਾਹੀਦਾ ਸਾਡੇ ਪੰਜਾਬ ਵਿੱਚ ਆਉਂਦੇ ਨੇ ਅਸੀਂ ਇਹਨਾਂ ਦਾ ਸਤਿਕਾਰ ਕਰਦੇ ਆਂ ਇਹਨਾਂ ਨਾਲ ਪਿਆਰ ਕਰਦੇ ਆਂ ਇਸ ਲਈ ਮਾਹੌਲ ਦਿਖਾਇਆ ਗਿਆ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਉਹਦਾ ਨੁਕਸਾਨ ਕਿੰਨਾ ਹੋ ਰਿਹਾ ਤੁਹਾਨੂੰ ਵੇਖੋ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਟੈਕਸੀ ਟਰੇਡ ਦਾ ਹੋ ਰਿਹਾ ਜੀ ਸਭ ਤੋਂ ਜ਼ਿਆਦਾ ਨੁਕਸਾਨ ਟੈਕਸੀ ਟਰੇਡ ਦਾ ਹੋ ਰਿਹਾ ਉਹਦੇ ਵਿੱਚ ਕੋਈ ਵੀ ਮੁੱਦਾ ਹੋਵੇ ਭਾਵੇਂ ਉਹ ਸਰਕਾਰੀ ਹੋਵੇ ਭਾਵੇਂ ਗੈਰ ਸਰਕਾਰੀ ਹੋਵੇ ਭਾਵੇਂ ਪਬਲਿਕ ਦਾ ਮੁੱਦਾ ਹੋਵੇ ਉਹ ਸਭ ਤੋਂ ਵੱਡਾ ਜਿਹੜਾ ਨੁਕਸਾਨ ਉਹ ਟੈਕਸੀ ਟਰੇਡ ਨੂੰ ਹਿਮਾਚਲ ਨੂੰ ਪੰਜਾਬ ਨੂੰ ਆਲ ਇੰਡੀਆ ਨੂੰ ਹੋ ਰਿਹਾ ਜੋ ਕਿ ਹੁਣ ਤਾਂ ਅਸੀਂ ਵੇਖ ਲਿਆ ਚੈਨਲਾਂ ਉੱਤੇ ਮਨਾਹੀ ਕੀਤੀ ਜਾ ਰਹੀ ਹੈ ਹ ਅਸੀਂ ਨਹੀਂ ਕਹਿੰਦੇ ਗਲਤ ਆ ਉੱਥੇ ਹੋਇਆ ਤਾਂ ਕਰਕੇ ਆ ਠੀਕ ਆ ਨੀ ਬਾਕੀ ਅਫਵਾਹਾਂ ਜਾਂਦੀਆਂ ਫਲਾਈਆਂ ਜਾ ਰਹੀਆਂ ਜੋੜੀ ਗੱਲ ਹੈਗੀ ਉਹ ਹੈਗੀ ਆ ਮੇਰੇ ਕਜਨ ਬਰਦਰ ਸੀਗੇ ਜਿਹੜਾ ਲੋਜੀ ਖਿਆਰ ਜਿੰਨਾਂ ਦਾ ਹਾਸਾ ਹੋਇਆ ਉੱਥੇ ਸਿਵਿਲਿਅਨ ਸੀ ਸਪੇਨ ਤੋਂ ਆਏ ਸੀ ਉਹ ਮੇਰੇ ਭਰਾ ਪਰਚਾਈ ਸੀਗੇ ਉਹਨਾਂ ਨਾਲ ਵੀ ਬਹੁਤ ਵੱਡਾ ਹਾਸਾ ਆ ਉਹਨਾਂ ਨੂੰ ਸ਼ਰਤਾਂ ਲੱਗੀਆਂ ਤਾਂ ਕੋਮਾ ਵਿੱਚ ਲੱਗਿਆ ਬਰਦਰ ਮੇਰਾ ਕਜਨ ਬਰਦਰ ਸੀਗਾ ਤਿੰਨ ਦਿਨ ਹਸਪੀਟਲ ਦਾ ਲਾ ਕਰ ਰਹੇ ਆ ਉਹਨਾਂ ਦਾ ਜੀਰੇ ਦਾ ਚੱਲ ਰਿਹਾ ਸਾਡੇ ਜਿੰਨੇ ਵੀ ਇੱਥੇ ਮੇਨ ਆਪਣੇ ਅਫਸਰ ਸਾਹਿਬਾਨ ਨੇ ਜਾਂ ਜਿੰਨੇ ਵੀ ਸਿਆਸੀ ਸਲਾਹਕਾਰ ਨੇ ਜਾਂ ਸਿਆਸੀ ਨੁਮਾਇੰਦੇ ਨੇ ਸਾਰੇ ਉਹ ਉਹਨਾਂ ਨੇ ਇਸੀ ਦਾ ਭਰੋਸਾ ਦਵਾਇਆ ਕਿ ਅਸੀਂ ਹਿਮਾਚਲ ਸਰਕਾਰ ਨਾਲ ਗੱਲ ਕਰ ਰਹੇ ਹਾਂ ਜੋ ਬਣਦੀ ਕਾਰਵਾਈ ਅਸੀਂ ਕਰਾਂਗੇ ਜੋ ਵੀ ਬਣਦੀ ਕਾਰਵਾਈ ਕਰਾਂਗੇ ਸਭ ਤੋਂ ਵੱਡਾ ਡਾਡਾ ਨੁਕਸਾਨ ਹੈ ਟੈਕਸੀ ਟ੍ਰੇਡ ਦਾ ਹੋ ਰਿਹਾ ਉਹਦੇ ਵਿੱਚ ਭਾਵੇਂ ਕਿਤੇ ਵੀ ਕੋਈ ਨੁਕਸਾਨ ਹੋ ਰਿਹਾ ਮਿਲ ਕੇ ਚੱਲੋਗੇ ਹਿਮਾਚਲ ਤੇ ਹਰਿਆਣਾ ਟੈਕਸੀ ਦੋਵੇਂ ਲੋਕ ਦੋਵੇਂ ਜਿਹੜੇ ਇੱਥੇ ਆਰਗੇਨਾਈਜੇਸ਼ਨ ਨੇ ਦੇਖੋ ਜੀ ਜਿਹੜੀ ਮਿਲ ਕੇ ਚੱਲਣ ਵਾਲੀ ਗੱਲ ਆ ਜਿਹੜੇ ਇਹਨਾਂ ਨੇ ਸਾਨੂੰ ਪਹਿਲਾਂ RAM RATAN ਜੀ ਸਾਡੇ ਪ੍ਰਧਾਨ ਨੇ ਇਹਨਾਂ ਨੇ ਕਿਹਾ ਪੰਜਾਬ ਸਾਡਾ ਵੱਡਾ ਭਰਾ ਹਰਿਆਣਾ ਸਾਨੂੰ ਕਹਿੰਦਾ ਸਾਡਾ ਪੰਜਾਬ ਵੱਡਾ ਭਰਾ ਹੇ ਮਾਤਲ ਕਹਿੰਦਾ ਵਡਾ ਜੇ ਅਸੀਂ ਭਰਾ ਹੀ ਆਪਸ ਵਿੱਚ ਵੱਖ ਹੋ ਗਏ ਤੇ ਸਾਡੇ ਕਾਰੋਬਾਰ ਕਿੱਥੇ ਰਹਿ ਗਏ ਜੀ ਬਿਲਕੁਲ ਬਿਲਕੁਲ ਠੀਕ ਹੈ ਨਾ ਅਸੀਂ ਇੱਕ ਪਰਿਵਾਰਕ ਤੌਰ ਤੇ ਸਾਂਝ ਵਧਾਉਣੀ ਚਾਹੁੰਦੇ ਆ ਅਸੀਂ ਇਹਨਾਂ ਨੂੰ ਅਪੀਲ ਕਰਦੇ ਆ तुम साढ़े को मर्जी दिने रात आओ अ कहें भी जेरा धड़ा बिहाव अं इतने पंजाब करते हैं हिमाचल वाले एवं करना ना कि कोई गुदा गुदा बिल्कुल जी मैं माफ़ी चाहता हूँ कि हमारी तरफ से अगर कोई गलती हुई भी है तो हम बड़े भाइयों के पास माफ़ी मांगने आए हैं और हम हम नहीं चाहते हैं कि हमारा जो सुहादपूर्ण माहौल है और धंधा है उसको हम चौपट करें ਬਿਲਕੁਲ ਸਹੀ ਕਿਹਾ ਸਾਡੇ ਬੋਪਰ ਹੈ ਜਿਹੜੇ ਅੰਮ੍ਰਿਤਸਰ ਦੇ ਪ੍ਰਧਾਨ ਆ ਉਥੇ ਜਿਹੜੀਆਂ ਇਹ ਗਲਤ ਬੰਦੇ ਆ ਜਿਹੜੇ ਉਹ ਗਲਤ ਫੋਰਮ ਫਲਾਰੇ ਆ ਇਦਾਂ ਦੀ ਕੋਈ ਗੱਲਬਾਤ ਹੈ ਨਹੀਂਗੀ ਜਿਹੜੀ ਸੀਗੀ ਉਥੇ ਮਨਾਲੀ ਦੇ ਵਿੱਚ ਹੜੰਬਾ ਮੰਦਿਰ ਚ ਹੋਈ ਸੀ ਆਪਣੇ ਸਾਡੇ ਰੋਪੜ ਤੋਂ ਸੀਗੇ ਸਾਡਾ ਮੈਂਬਰ ਅਯਾ ਟੈਕਸੀ ਯੂਨੀਅਨ ਦਾ ਉਹ ਅਸੀਂ 6 ਲੋਕਾਂ ਦੇ ਪਰਚਾ ਕਰਵਾਤਾ ਉੱਥੇ ਕੱਲ ਵੀ ਘਟਨਾ ਇਨਾਂ ਰੋਪੜ ਚ ਵੀ ਘਟਨਾ ਥੀ ਇੱਥੇ ਅੰਮ੍ਰਿਤਸਰ ਵੀ ਉਹ ਉਹ ਲੱਗ ਚੀਜ਼ ਹੈਈ ਉਹ ਕੋਈ ਆਪਸੀ ਰੰਜਸ਼ ਸੀ ਉਹਨਾਂ ਦੀ ਉਹਨਾਂ ਦੇ ਚ ਕੋਈ ਟੈਕਸੀ ਯੂਨੀਅਨ ਵਾਲਾ ਨਹੀਂ ਸੀਗਾ ਬਿਲਕੁਲ ਹੋਰ ਵੀ ਭਾਈ ਸਾਹਿਬ ਸਾਡੇ ਨਾਲ ਮੌਜੂਦ ਨਹੀਂ ਭਾਜੀ ਕੀ ਕਹਿਣਾ ਚਾਹੋਗੇ ਸਤਿ ਸ਼੍ਰੀ ਅਕਾਲ ਜੀ ਦੇਖੋ ਜੀ ਜਿਹੜੀ ਕੱਲ ਜਾਂ ਪਰਸੋ ਰਾਤ ਰੋਪੜ ਚ ਘਟਨਾ ਹੋਈ ਆ ਉਹ ਇੱਕ ਜਿਵੇਂ ਲੁਟੇਰਾ ਟਾਈਪ ਸਿਰਾਰਤੀ ਅੰਸਰ ਸੀ ਉਹਨਾਂ ਨੇ ਗੱਡੀ ਦੀ ਪੰਨ ਤੋੜ ਦਿੱਤੀ ਆ ਤੇ ਉਹਨਾਂ ਨੇ ਹੀ ਉਹਦੇ ਡਰਾਈਵਰ ਵੀਰ ਦੇ ਸਟਾ ਲਾਈਆਂ ਨੇ ਔਰ ਦੂਜੀ ਗੱਲ ਟੈਕਸੀ ਕਿਤੇ ਨੂੰ ਕਿਤੇ ਨਾ ਕਿਤੇ ਬਦਨਾਮ ਕਰਨ ਦੀ ਸਾਜ਼ਿਸ਼ ਵੀ ਇਹ ਹੋ ਸਕਦੀ ਆ ਉਹਦੇ ਵਿੱਚ ਆਜ਼ਾਦ ਟੈਕਸੀ ਯੂਨੀਅਨ ਰੋਪੜ ਦੀ ਟੀਮ ਨੇ ਉਸ ਵੀਰ ਦੀ ਪੂਰੀ ਮਦਦ ਕੀਤੀ ਹੈ ਤੇ ਉਹਨੂੰ ਹਸਪੀਟਲ ਵੀ ਲੈ ਕੇ ਗਏ ਨੇ ਤੇ ਉਹਨੂੰ ਮਤਲਬ ਥਾਣੇ ਵੀ ਜਾ ਕੇ ਉਹਦੇ ਨਾਲ ਜੋ ਵੀ ਬਣਦੀ ਕਾਰਵਾਈ ਸੀ ਉਹ ਕਰਵਾਈ ਹੈ ਉਹ ਵੀਡੀਓ ਉਸ ਵੀਰ ਦੀ ਵੀ ਕਾਫੀ ਵਾਇਰਲ ਹੋਈ ਆ ਵੀ ਜਿਹਦੇ ਜੁਨੇ ਦੱਸਿਆ ਵੀ ਮੇਰੀ ਇੱਥੇ ਮਦਦ ਕੀਤੀ ਗਈ ਆ ਤੇ ਮੈਂ ਇਹੀ ਅਪੀਲ ਕਰਦਾ ਹਿਮਾਚਲ ਵਾਸੀਆਂ ਨੂੰ ਵੀ ਤੇ ਪੰਜਾਬ ਵਾਸੀਆਂ ਨੂੰ ਵੀ ਕਿ ਅਫਵਾਹਾਂ ਤੋਂ ਬਚੋ ਅਫਵਾਹਾਂ ਦੇ ਕਰਕੇ ਆਪਣਾ ਜਾਂ ਆਪਣੇ ਭਰਾਵਾਂ ਦਾ ਨੁਕਸਾਨ ਨਾ ਕਰੋ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ ਕਿ ਇੱਕ ਦੂਜੇ ਨਾਲ ਉੱਥੇ ਲੜਾਈ ਝਗੜਾ ਹੋ ਰਿਹਾ ਕੁਝ ਸ਼ਰਾਰਤੀ ਅੰਸਰ ਦੋਵੇਂ ਜਗ੍ਹਾ ਦੇ ਹੁੰਦੇ ਨੇ ਔਰ ਬਦਨਾਮੀ ਜਿਹੜੀ ਹੈ ਉਹ ਟੈਕਸੀ ਟ੍ਰੇਡ ਦੀ ਹੋ ਰਹੀ ਆ ਔਰ ਨੁਕਸਾਨ ਵੀ ਸਭ ਤੋਂ ਜ਼ਿਆਦਾ ਟੈਕਸੀ ਟ੍ਰੇਡ ਦਾ ਹੋ ਰਿਹਾ ਹੋਟਲ ਲਾਈਨ ਦਾ ਹੋ ਰਿਹਾ ਜਿਹੜੇ ਟੂਰਿਸਟ ਨਾਲ ਸੰਬੰਧਿਤ ਲੋਕ ਨੇ ਉਹਨਾਂ ਦਾ ਨੁਕਸਾਨ ਹੋ ਰਿਹਾ ਤੁਸੀਂ ਇਕਜੁੱਟ ਹੋ ਕੇ ਕਰੋਗੇ ਜੀ ਕੰਮ ਬਿਲਕੁਲ ਜੀ ਅਸੀਂ ਇਕਜੁੱਟ ਹੋ ਕੇ ਕੰਮ ਕਰਾਂਗੇ ਇਹਨਾਂ ਨੇ ਆਸ਼ਵਾਸਨ ਦਵਾਇਆ ਕਿ ਪੰਜਾਬ ਦੀ ਕੋਈ ਵੀ ਗੱਡੀ ਮਨਾਲੀ ਦੇ ਵਿੱਚ ਜਾਂਦੀ ਹੈ ਜਾਂ ਮਨਾਲੀ ਦੀ ਕੋਈ ਵੀ ਗੱਡੀ ਪੰਜਾਬ ਵਿੱਚ ਆਉਂਦੀ ਹੈ ਤੇ ਅਸੀਂ ਇੱਕ ਦੂਜੇ ਦਾ ਪੂਰਾ ਸਹਿਯੋਗ ਦੇਵਾਂਗੇ ਬਾਕੀ ਵੀ ਇੱਕ ਸਹਿਯੋਗ ਦੀ ਗੱਲ ਸਾਹਮਣੇ ਆ ਰਹੀ ਹੈ ਭਾਜੀ ਫਿਰ ਹੁਣ ਠੀਕ ਰਹੂਗਾ ਕੰਮ ਤਰੀਕਾ ਦੇਖੋ ਜੀ ਇਸ ਵਿਸ਼ੇ ਤੇ ਅਸੀਂ ਸਾਡੇ 3C ਵਰਜੇ ਚੁੱਕੇ ਐਮਪੀ ਸਰਦਾਰ ਗੁਜੇਰ ਸਿੰਘ ਜੀ ਔਜਲਾ ਉਹਨਾਂ ਨੂੰ ਮੰਗ ਪੱਤਰ ਦੇ ਚੁੱਕੇ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਸਾਡੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ ਆਪਣੇ ਪੰਜਾਬ ਦੇ ਸਿਗਮ ਸਾਹਿਬ ਨਾਲ ਚੱਲ ਰਹੀ ਆ ਸੁਖੂ ਜੀ ਨਾਲ ਗੱਲਬਾਤ ਚੱਲ ਰਹੀ ਆ ਬਹੁਤ ਜਲਦੀ ਇਹਨਾਂ ਮਸਲੇ ਨੂੰ ਹੱਲ ਕੀਤਾ ਜਾਊਗਾ ਅਤੇ ਅਮਸਰ ਦੇ ਵਿੱਚ ਵੀ ਕਿਸੇ ਵੀ ਉਹਨਾਂ ਕਹਿੰਦੇ ਹਾਲਾਤ ਵੀ ਅਸੀਂ ਗੁੰਡਾਗਰਦੀ ਨਹੀਂ ਹੋਣ ਦੇਵਾਂਗੇ ਜੋ ਵੀ ਹੋ ਰਿਹਾ ਉਸੀ ਤੇ ਕੰਟਰੋਲ ਕੀਤਾ ਜਾਊਗਾ ਉਹਨਾਂ ਸਾਨੂੰ ਬੜਾ ਵੱਡਾ ਵਿਸ਼ਵਾਸ ਦਿਵਾਇਆ ਔਜਲਾ ਸਾਹਿਬ ਨੇ ਕਿ ਸਭ ਤੋਂ ਵੱਧ ਸਾਨੂੰ ਜਿਹੜਾ ਸ਼ਾਂਤੀਪੂਰਨ ਮਾਹੌਲ ਜਿਹੜਾ ਪੰਜਾਬ ਦਾ ਜਮਰ ਸਾਹਿਬ ਦਾ ਪਸੰਦ ਆ ਤੇ ਬਾਕੀ ਉਹਨਾਂ ਨੂੰ ਵੀ ਅਸੀਂ ਉਹ ਅਪੀਲ ਕਰਦੇ ਹਾਂ ਆਪਣੇ ਹਿਮਾਚਲ ਸਰਕਾਰ ਨੂੰ ਕਿ ਉਹ ਵੀ ਇਹਨਾਂ ਚੀਜ਼ਾਂ ਵੱਲ ਥੋੜਾ ਧਿਆਨ ਦੇਣ ਜਿਸ ਅਰਦਾਸ ਜਾਰੀ ਕੀਤੀ ਹੈ ਸਰਕਾਰਾਂ ਵੱਲ ਮੈਂ ਗੁਰੂਆਂ ਦੀ ਨਗਰੀ ਚੌਥੇ ਪਾਸ ਸਾਜ ਜਿਹੜੇ ہمارے ਔਰ RAMDAS ji ਕੀ ਨਗਰੀ ਮੈਂ ਪਹਿਲੇ ਵੀ ਇੱਕ ਬਹੁਤ बड़ी ਅਰਦਾਸ ਲੈ ਕੇ ਆਇਆ ਥਾ ਔਰ ਆਪਣੀ ਝੋਲੀ ਭਰ ਕੇ ਗਿਆ ਥਾ ਅੱਜ ਵੀ ਮੈਂ ਬਹੁਤ बड़ी ਅਰਦਾਸ ਲੈ ਕੇ ਆਇਆ ਹੂੰ ਔਰ ਮੂਝੇ ਪੂਰੀ ਉਮੀਦ ਹੈ कि मेरी झोली भरी है क्योंकि पिछले वर्ष हमारी बहुत बड़ी समस्या हो गई थी जब बाढ़ आई थी त्रासदी आई थी उसके बाद दशहरे का सीज़न शुरू होने वाला था तो हिमाचल प्रदेश की सरकार ने गलत तरीके से एक टेम्पो ट्रैवलर श्रेणी की गाड़ियों के पाँच पाँच हज़ार रुपये पर डे टैक्स बढ़ा दिए थे तो मैं इस नगरी गुरुजी की नगरी में भीख मांगने आया था और मेरी झोली भरी थी इन्हीं टैक्सी ऑपरेटरों ने इन्हीं टैक्सी के आगुओं ने सब ने मिलकर यहाँ से एक फर, एक फरमान जारी किया था कि हिमाचल गवर्नमेंट जो है झुकेगी और हिमाचल गवर्नमेंट झुकी और हम भविष्य में कोई इस तरह से टैक्सी यूनियन के साथ कोई नहीं होगा जी नहीं होगा मैं विश्वास दिलाता हूँ हर तरीके से निपटा विश्वास दिला हर तरीके से हम अपने तरीके से निपटेंगे अगर हमारा कोई आदमी वहां पे गलत करता है ਉਈ ਬਿਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਚਾਹੇ ਉਸਕੇ ਲਈ ਹਮੇ ਕਾਨੂੰਨ ਆਪਣੇ ਤੇ ਐਸੇ ਜੀ ਅੱਜ ਦੀ ਵੀਡੀਓ ਤੁਸੀਂ ਦੇਖਿਆ ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਵਿੱਚ ਨਫ਼ਰਤ ਪੈਦਾ ਕੀਤੀ ਜਾ ਰਹੀ ਹੈ ਕੁਝ ਮੁਠੀ ਭਰ ਸ਼ਰਾਰਤੀ ਲੋਕ ਦੋਵਾਂ ਦੇ ਦਰਮਿਆਨ ਨਫ਼ਰਤ ਪੈਦਾ ਕਰ ਰਹੇ ਨੇ ਲੇਕਿਨ ਦੂਜੇ ਪਾਸੇ ਦੇਖਿਏ ਤੇ ਹਿਮਾਚਲ ਪ੍ਰਦੇਸ਼ ਕਹਿੰਦਾ ਕਿ ਪੰਜਾਬ ਸਾਡਾ ਵੱਡਾ ਭਰਾ ਹੈ ਤੇ ਵੱਡੇ ਭਰਾ ਤੋਂ ਅਗਰ ਗਲ ਸਾਡੇ ਕੋ ਕੋ ਗਲਤੀ ਹੋਈ ਏ ਤੇ ਅਸੀਂ ਆਪਣੇ ਵੱਡੇ ਭਰਾ ਤੋਂ ਮਾਫੀ ਮੰਗਨੇ ਆ ਤੇ ਨਾਲ ਹੀ ਨਾਲੇ ਐਲਾਨ ਕੀਤਾ ਕਿ ਪੰਜਾਬ ਦੇ ਵਿੱਚੋਂ ਹੀ ਅਲੱਗਾ ਹੋਇਆ ਹਿਮਾਚਲ ਪ੍ਰਦੇਸ਼ ਤੇ ਹਿਮਾਚਲ ਪ੍ਰਦੇਸ਼ ਪੰਜਾਬ ਦੇ ਨਾਲ ਖੜਾ ਹੈ ਪੰਜਾਬ ਦੀ ਗੱਲ ਕਰੇਗਾ ਪੰਜਾਬ ਦੇ ਨਾਲ ਸੰਬੰਧ ਬਣਾਉਣ ਦੀ ਗੱਲ ਕਰੇਗਾ ਸੰਬੰਧ ਤੋੜਨ ਦੀ ਗੱਲ ਨਹੀਂ ਕਰੇਗਾ ਅਸੀਂ ਦੇਖੀਏ ਤੇ ਕੁਝ ਸ਼ਰਾਰਤੀ ਲੋਗ ਦੋ ਸੂਬਿਆਂ ਦੇ ਦਰਮਿਆਨ ਨਫ਼ਰਤ ਵਾਲਾ ਕੰਮ ਕਰਦੇ ਨੇ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ ਅਗਰ ਇਸੇ ਤਰ੍ਹਾਂ ਦੇ ਪਿਆਰ ਕਰਨ ਵਾਲੇ ਲੋਕ ਮੌਜੂਦ ਹੋਣ ਤੇ ਸ਼ਰਾਰਤੀ ਲੋਕ ਕਦੀ ਵੀ ਨਫ਼ਰਤ ਨੂੰ ਵਧਾ ਨਹੀਂ ਸਕਦੇ ਤੇ ਸਾਨੂੰ ਚਾਹੀਦਾ ਮਿਲ ਕੇ ਰਹਿਣਾ ਚਾਹੀਦਾ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੇ ਕਿਹਾ ਕਿ ਪੰਜਾਬ ਸਾਡਾ ਵੱਡਾ ਭਰਾ ਏ ਤੇ ਪੰਜਾਬ ਦੇ ਵਿੱਚੋਂ ਹੀ ਅਸੀਂ ਅਲੱਗਾ ਹੋਏ ਆ ਤੇ ਸਾਡੇ ਦਰਮਿਆਨ ਜਿਹੜੀਆਂ ਨਫ਼ਰਤਾਂ ਨੇ ਅਸੀਂ ਉਹਨਾਂ ਨੂੰ ਖਤਮ ਕਰਾਂਗੇ ਤੇ ਐ ਸੀ ਜੀ ਆਈ ਦੀ ਵੀਡੀਓ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਬਹੁਤ ਸ਼ੁਕਰੀਆ